ਜੀ, ਅੱਜ ਦੀ ਸਾਖੀ ਸੰਸਾਰ ਵਿੱਚ ਇੰਨਾ ਦੁੱਖ ਕਿਉਂ ਹੈ, ਇਸ ਵਿਸ਼ੇ ਤੇ ਆਧਾਰਿਤ ਹੈ। ਇੱਕ ਦਿਨ ਇੱਕ ਸਿੱਖ ਸੰਗਤ ਸਭਾ ਵਿੱਚ ਇੱਕ ਸਾਧੂ ਆਏ। ਸੰਤ ਉਸ ਸਮੇਂ ਗੁਰਬਾਣੀ ਸਰਵਣ ਕਰ ਰਹੇ ਸਨ ਕਿ ਕਿਸ ਤਰ੍ਹਾਂ ਜੀਵਨ ਦੁੱਖਾਂ ਨਾਲ ਘਿਰਿਆ ਹੋਇਆ ਹੈ, ਇਹ ਸਾਰਿਆਂ ਨੂੰ ਸਮਝਾ ਰਹੇ ਸੀ। ਤੇ ਜਦੋਂ ਸਭਾ ਖਤਮ ਹੋਈ ਤੇ ਸਾਧੂ ਉਹਨਾਂ ਕੋਲ ਆਏ ਤੇ ਉਹਨਾਂ ਨੇ ਸੰਤ ਨੂੰ ਕਿਹਾ, GURU NANAK DEV JI ਨੇ ਜੋ ਸ਼ਬਦ ਕਹੇ ਹਨ, ਨਾਨਕ ਦੁਖੀਆ ਸਭ ਸੰਸਾਰ, ਇਹ ਉਪਮਾ ਅਲੰਕਾਰ ਹੈ। ਜਿਵੇਂ ਕਿ ਅਸੀਂ ਕਹਿ ਦਿੰਨੇ ਹਾਂ ਕਿ ਤੁਹਾਡੇ ਦੰਦ ਬਹੁਤ ਚਮਕ ਰਹੇ ਹਨ, ਜਿਵੇਂ ਕਿ ਮੋਤੀ ਚਮਕ ਰਹੇ ਹੋਣ। ਨਾਨਕ ਦੁਖੀਆ ਸਭ ਸੰਸਾਰ, ਅਜਿਹਾ ਕਿਵੇਂ ਹੋ ਸਕਦਾ ਹੈ ਕਿ ਕਿਤੇ ਕੋਈ ਸੁੱਖ ਨਹੀਂ ਹੈ, ਕੋਈ ਖੁਸ਼ੀ ਨਹੀਂ ਹੈ? ਤੇ ਉਹ ਕਹਿਣ ਲੱਗੇ, ਜੋ ਸ਼ਬਦ ਕਹੇ ਗਏ ਹਨ ਇਹ ਸੱਚ ਨਹੀਂ ਹੈ। ਤੇ ਇਹ ਸੁਣ ਕੇ ਸੰਤ ਜੀ ਕਹਿਣ ਲੱਗੇ, ਨਾਨਕ ਦੁਖੀਆ ਸਭ ਸੰਸਾਰ, ਹੇ ਮਹਾਂਪੁਰਖ, ਤੁਸੀਂ ਗਿਆਨੀ ਹੋ, ਚਿੰਤਕ ਹੋ। ਤਾਂ ਇਹ ਸੁਣ ਕੇ ਉਹ ਸਾਧੂ ਕਹਿਣ ਲੱਗਾ, ਇਸ ਲਈ ਤਾਂ ਮੈਂ ਕਹਿ ਰਿਹਾ, ਇਹ ਜੋ ਸ਼ਬਦ ਹਨ ਇਹ ਸੱਚ ਨਹੀਂ ਹਨ। ਆਪ ਜੀ ਨੇ ਜੋ 2 ਘੰਟੇ ਦਾ ਸਤਸੰਗ ਇਸ ਵਿਸ਼ੇ ਤੇ ਸੁਣਾਇਆ ਹੈ ਉਹ ਵਿਅਰਥ ਹੈ, ਉਸ ਦਾ ਕੋਈ ਅਰਥ ਨਹੀਂ ਹੈ। ਸੰਤ ਨੂੰ ਇਸ ਗੱਲ ਦਾ ਬੁਰਾ ਨਹੀਂ ਲੱਗਿਆ ਕਿ ਉਹਨਾਂ ਨੇ ਕੁਝ ਕਿਹਾ, ਪਰ ਇਹ ਗੱਲ ਜ਼ਰੂਰ ਮਹਿਸੂਸ ਹੋਈ ਕਿ ਉਹਨਾਂ ਨੇ GURU NANAK DEV JI ਦੀ ਬਾਣੀ ਨੂੰ ਗਲਤ ਠਹਿਰਾਇਆ। ਉਸ ਤੋਂ ਬਾਅਦ ਸੰਤ ਜੀ ਬੋਲੇ, ਮੈਂ ਤਾਂ ਹੁਣ ਵੀ ਇਹ ਹੀ ਕਹਿ ਰਿਹਾ ਕਿ ਜੋ ਸ਼ਬਦ ਸਤਿਗੁਰ ਨੇ ਕਹੇ ਨੇ, ਨਾਨਕ ਦੁਖੀਆ ਸਭ ਸੰਸਾਰ, ਇਹ ਅਤੀ ਉਪਮਾ ਅਲੰਕਾਰ ਨਹੀਂ ਹੈ, ਇਹ ਬਿਲਕੁਲ ਸੱਚ ਹੈ। ਕਿਉਂਕਿ ਅਤੀ ਉਪਮਾ ਅਲੰਕਾਰ ਤਾਂ ਕਲਪਨਾ ਹੁੰਦੀ ਹੈ ਅਤੇ ਜੇਕਰ ਤੁਸੀਂ ਸਹੀ ਹੋ ਤਾਂ ਗੁਰਬਾਣੀ ਤਾਂ ਕਲਪਨਾ ਹੋ ਜਾਏਗੀ। ਇਹ ਸੁਣ ਕੇ ਉਹ ਸਾਧੂ ਬੋਲਿਆ, ਇਹ ਤਾਂ ਆਪ ਜੀ ਦੀ GURU NANAK DEV JI ਤੇ ਸ਼ਰਧਾ ਹੈ ਜੋ ਆਪ ਜੀ ਤੋਂ ਇਹ ਵਚਨ ਕਰਵਾ ਰਹੀ ਹੈ। ਅਤੇ ਉਹ ਕਹਿਣ ਲੱਗੇ, ਮੈਂ ਕੱਲ੍ਹ ਇਸ ਗੱਲ ਨੂੰ ਸਾਬਿਤ ਕਰ ਦਿਆਂਗਾ ਕਿ GURU NANAK DEV JI ਨੇ ਜੋ ਇਹ ਸ਼ਬਦ ਕਹੇ ਹਨ ਉਹ ਗਲਤ ਹਨ ਅਤੇ ਆਪ ਜੀ ਦੀ ਜ਼ੁਬਾਨ ਵੀ ਇਹ ਕਬੂਲ ਕਰ ਲਵੇਗੀ ਕਿ ਜੋ ਮੈਂ ਕਹਿ ਰਿਹਾ ਹਾਂ ਉਹੀ ਸੱਚ ਹੈ।
ਅਜਿਹਾ ਬਿਲਕੁਲ ਨਹੀਂ ਹੈ ਕਿ ਸੰਸਾਰ ਵਿੱਚ ਸੁੱਖ ਨਹੀਂ ਹੈ। ਸੰਸਾਰ ਵਿੱਚ ਸੁੱਖ ਵੀ ਹੈ ਤੇ ਦੁੱਖ ਵੀ ਹੈ। ਇਹ ਸੁਣ ਕੇ ਸੰਤ ਜੀ ਕਹਿਣ ਲੱਗੇ ਕਿ ਠੀਕ ਹੈ, ਜਿਵੇਂ ਤੁਸੀਂ ਕਹੋ, ਪਰ ਜਿੱਥੋਂ ਤੱਕ ਮੇਰਾ ਮੰਨਣਾ ਹੈ ਕਿ GURU NANAK DEV JI ਨੇ ਜੋ ਵਚਨ ਕਹੇ ਹਨ ਉਹ ਬਿਲਕੁਲ ਸੱਚ ਹਨ। ਤੁਸੀਂ ਉਹਨਾਂ ਨੂੰ ਗਲਤ ਸਾਬਿਤ ਨਹੀਂ ਕਰ ਸਕਦੇ। ਇਹ ਸੁਣ ਕੇ ਸਾਧੂ ਕਹਿਣ ਲੱਗਿਆ, ਇਹ ਤਾਂ ਕੱਲ੍ਹ ਪਤਾ ਲੱਗੇਗਾ, ਕੱਲ੍ਹ ਮਿਲਦੇ ਹਾਂ। ਤੇ ਉਸ ਤੋਂ ਬਾਅਦ ਸਾਧੂ ਹੱਸਣ ਲੱਗ ਪਏ ਤੇ ਉੱਥੋਂ ਚਲੇ ਗਏ ਤੇ ਸੰਤ ਜੀ ਨੂੰ ਵੀ ਚਿੰਤਾ ਵਿੱਚ ਪਾ ਗਏ। ਸੰਤ ਜੀ ਸੋਚਣ ਲੱਗੇ ਕਿ ਕੱਲ੍ਹ ਪਤਾ ਨਹੀਂ ਮੈਨੂੰ ਇਹ ਕੀ ਦਿਖਾਣਗੇ, ਕਿਤੇ ਮੈਂ ਕੁਝ ਜ਼ਿਆਦਾ ਤਾਂ ਨਹੀਂ ਬੋਲ ਗਿਆ। ਤੇ ਇਸ ਚਿੰਤਾ ਕਰਕੇ ਸੰਤ ਜੀ ਨੂੰ ਪੂਰੀ ਰਾਤ ਨੀਂਦ ਨਹੀਂ ਆਈ। ਜਦੋਂ ਸਵੇਰ ਹੋਈ ਤਾਂ ਸੰਤ ਜੀ ਨੇ ਸੰਗਤ ਨੂੰ ਬਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ ਤੇ ਇੱਕ ਘੰਟਾ ਬੀਤ ਗਿਆ। ਫਿਰ ਸੰਤ ਜੀ ਨੂੰ ਉਹ ਸਾਧੂ ਆਉਂਦੇ ਹੋਏ ਦਿਖਾਈ ਦਿੱਤੇ ਤੇ ਉਹਨਾਂ ਦੇ ਹੱਥਾਂ ਵਿੱਚ ਇੱਕ ਗੁਲਾਬ ਦਾ ਗੁਲਦਸਤਾ ਵੀ ਦਿਖਾਈ ਦਿੱਤਾ। ਇਹ ਦੇਖ ਕੇ ਸੰਤ ਜੀ ਸੋਚਣ ਲੱਗ ਗਏ ਕਿ ਸਾਧੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਸ਼ਰਧਾ ਤਾਂ ਪੂਰੀ ਰੱਖਦੇ ਹਨ, ਇਸ ਲਈ ਤਾਂ ਉਹ ਗੁਲਾਬ ਦਾ ਗੁਲਦਸਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੇਂਟ ਕਰਨ ਲਈ ਲੈ ਕੇ ਆਏ ਹਨ। ਉਸ ਸਾਧੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਪਰ ਗੁਲਾਬ ਦਾ ਗੁਲਦਸਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੇਂਟ ਨਹੀਂ ਕੀਤਾ ਤੇ ਉਹਨੂੰ ਨਾਲ ਲੈ ਕੇ ਹੀ ਇੱਕ ਪਾਸੇ ਜਾ ਕੇ ਬੈਠ ਗਏ। ਤੇ ਜਦੋਂ ਕਥਾ ਸਮਾਪਤ ਹੋਈ ਤਾਂ ਉਹ ਸਾਧੂ ਕਹਿਣ ਲੱਗਿਆ ਕਿ ਸੰਤ ਜੀ, ਮੇਰੇ ਹੱਥਾਂ ਵਿੱਚ ਜੋ ਗੁਲਾਬ ਦਾ ਗੁਲਦਸਤਾ ਹੈ, ਕੀ ਇਹ ਤੁਹਾਨੂੰ ਦਿਖਾਈ ਦੇ ਰਿਹਾ ਹੈ? ਤਾਂ ਸੰਤ ਜੀ ਕਹਿਣ ਲੱਗੇ ਕਿ ਪਰਮਾਤਮਾ ਦੀ ਬਖਸ਼ਿਸ਼ ਹੈ, ਅੱਖਾਂ ਵਿੱਚ ਰੋਸ਼ਨੀ ਹੈ, ਹਾਂ ਮੈਨੂੰ ਸਾਫ਼ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਦਿਖਾਈ ਦੇ ਰਿਹਾ ਹੈ। ਤਾਂ ਇਹ ਸੁਣ ਕੇ ਸਾਧੂ ਕਹਿਣ ਲੱਗਾ, ਜੇਕਰ ਤੁਹਾਨੂੰ ਇਹ ਗੁਲਦਸਤਾ ਦਿਖਾਈ ਦੇ ਰਿਹਾ ਹੈ ਤਾਂ ਤੁਹਾਨੂੰ ਇਹਨਾਂ ਦਾ ਹੱਸਣਾ ਵੀ ਦਿਖਾਈ ਦੇ ਰਿਹਾ ਹੋਵੇਗਾ, ਇਹਨਾਂ ਦਾ ਸੁਪਨਾ ਵੀ ਦਿਖਾਈ ਦੇ ਰਿਹਾ ਹੋਵੇਗਾ, ਇਹਨਾਂ ਦਾ ਖਿੜਨਾ ਵੀ ਦਿਖਾਈ ਦੇ ਰਿਹਾ ਹੋਵੇਗਾ। ਤਾਂ ਇੰਨੇ ਹਾਸੇ ਦੇ ਹੁੰਦੇ ਹੋਏ, ਇੰਨੀ ਖੁਸ਼ੀ ਦੇ ਹੁੰਦੇ ਹੋਏ ਕੀ ਇਹ ਕਹਿਣਾ ਸਹੀ ਲੱਗਦਾ ਹੈ ਕਿ ਨਾਨਕ ਦੁਖੀਆ ਸਭ ਸੰਸਾਰ?
ਇਸ ਲਈ ਮੈਂ ਕਹਿ ਰਿਹਾ ਸੀ ਕਿ ਇਹ ਕਥਨ ਹਰ ਜਗ੍ਹਾ ਸਹੀ ਨਹੀਂ ਬੈਠ ਸਕਦਾ, ਇਹ ਅਤੀ ਉਪਮਾ ਅਲੰਕਾਰ ਹੈ। ਇਹ ਸੁਣ ਕੇ ਸਾਧੂ ਜੀ ਦਾ ਬਚਨ ਸੰਤ ਜੀ ਦਾ ਮਨ ਹਲਕਾ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਨੇ ਮੈਨੂੰ ਇਸ ਹਾਸੇ ਖੇੜੇ ਦੇ ਦਰਸ਼ਨ ਕਰਵਾਏ ਤੇ ਤੁਸੀਂ ਜੋ ਕਿਹਾ ਸੀ ਉਹ ਕੀਤਾ। ਬਸ ਆਪ ਜੀ ਇਸ ਗੁਲਾਬ ਦੇ ਫੁੱਲਾਂ ਦੇ ਗੁਲਦਸਤੇ ਨੂੰ 12 ਘੰਟਿਆਂ ਲਈ ਇੱਥੇ ਛੱਡ ਜਾਓ, ਬਾਕੀ ਚਰਚਾ ਇਹਨਾਂ ਦੇ ਬਾਰੇ ਵਿੱਚ ਆਪਾਂ 12 ਘੰਟੇ ਤੋਂ ਬਾਅਦ ਵਿੱਚ ਕਰਾਂਗੇ। ਤਾਂ ਇਹ ਸੁਣ ਕੇ ਉਹ ਸਾਧੂ ਕਹਿਣ ਲੱਗਾ, ਕੀ ਗੱਲ ਕਰ ਰਹੇ ਹੋ ਸੰਤ ਜੀ, ਗਰਮੀਆਂ ਦੇ ਦਿਨ ਹਨ, 12 ਘੰਟਿਆਂ ਬਾਅਦ ਇਹ ਫੁੱਲ ਤਾਂ ਸੜ ਜਾਣਗੇ, ਮੁਰਝਾ ਜਾਣਗੇ। ਤਾਂ ਇਹ ਸੁਣ ਕੇ ਸੰਤ ਜੀ ਨੇ ਕਿਹਾ ਕਿ ਮਰ ਜਾਣਾ ਕੀ ਅਸਮਾਨ ਤੋਂ ਟਪਕੇਗਾ? ਇਹ ਮਰ ਜਾਣਾ ਵੀ ਇਸੇ ਖੇੜੇ ਵਿੱਚੋਂ ਹੀ ਨਿਕਲੇਗਾ। ਇਹ ਜੋ ਮੌਤ ਹੈ ਉਹ ਵੀ ਇਸੇ ਜ਼ਿੰਦਗੀ ਵਿੱਚੋਂ ਹੀ ਨਿਕਲੇਗੀ। ਇਹ ਜੋ ਕਰੂਪਤਾ ਹੈ ਉਹ ਵੀ ਇਸੇ ਸੁਪਨੇ ਵਿੱਚੋਂ ਹੀ ਨਿਕਲੇਗੀ। ਇਹ ਜੋ ਕਬਰ ਹੈ ਉਹ ਵੀ ਇਸੇ ਜ਼ਿੰਦਗੀ ਦੀ ਹੀ ਬਣੇਗੀ। ਤਾਂ ਇਹ ਸੁਣ ਕੇ ਉਹ ਸਾਧੂ ਦੇ ਮੂੰਹ ਚੋਂ ਆਹ ਨਿਕਲ ਗਈ ਤੇ ਉਹ ਕਹਿਣ ਲੱਗੇ, ਸੰਤ ਜੀ, ਮੈਂ ਸ੍ਰੀ GURU NANAK DEVji ਦੇ ਕਥਨ ਨੂੰ ਕਬੂਲ ਕਰਦਾ ਹਾਂ ਤੇ ਉਹਨਾਂ ਦੇ ਖਿਲਾਫ ਬੋਲੇ ਸ਼ਬਦਾਂ ਨੂੰ ਮੈਂ ਵਾਪਿਸ ਲੈਂਦਾ ਹਾਂ। ਨਾਨਕ ਦੁਖੀਆ ਸਭ ਸੰਸਾਰ। ਮੂਰਖ ਦਾ ਦੁਖੀ ਹੋਣਾ ਕੁਦਰਤੀ ਹੈ, ਪਰ ਸਮਝਦਾਰ ਵੀ ਦੁਖੀ ਹੈ। ਗਰੀਬ ਦਾ ਦੁਖੀ ਹੋਣਾ ਸੁਭਾਵਿਕ ਹੈ, ਪਰ ਅਮੀਰ ਵੀ ਦੁਖੀ ਹੈ। ਮਹਾਂਪੁਰਖ ਕਹਿੰਦੇ, ਨਿਰਧਨ ਲੋਕ ਐਨੇ ਦੁਖੀ ਨਹੀਂ ਹਨ ਜਿੰਨੇ ਧਨਵਾਨ ਲੋਕ ਦੁਖੀ ਹਨ। ਮੂਰਖ ਐਨਾ ਦੁਖੀ ਨਹੀਂ ਹੈ ਜਿੰਨਾ ਸਮਝਦਾਰ ਦੁਖੀ ਹੈ। ਮੂਰਖ ਇਸ ਲਈ ਦੁਖੀ ਨਹੀਂ ਹੈ ਕਿਉਂਕਿ ਉਹਨੂੰ ਨਹੀਂ ਪਤਾ ਕਿ ਉਸਨੇ ਕੀ ਗਲਤੀ ਕੀਤੀ ਹੈ, ਪਰ ਸਮਝਦਾਰ ਆਪਣੀ ਗਲਤੀ ਨੂੰ ਸਮਝ ਜਾਂਦਾ ਹੈ, ਇਸ ਲਈ ਉਹ ਦੁਖੀ ਹੈ। ਕਮਜ਼ੋਰ ਵੀ ਦੁਖੀ ਹੈ ਤੇ ਤਾਕਤਵਰ ਵੀ ਦੁਖੀ ਹੈ, ਨਿਰਬਲ ਵੀ ਦੁਖੀ ਹੈ ਤੇ ਬਲਵਾਨ ਵੀ ਦੁਖੀ ਹੈ, ਕਰੂਪ ਵੀ ਦੁਖੀ ਹੈ ਤੇ ਸੁੰਦਰ ਵੀ ਦੁਖੀ ਹੈ, ਛੋਟਾ ਵੀ ਦੁਖੀ ਹੈ ਤੇ ਵੱਡਾ ਵੀ ਦੁਖੀ ਹੈ। ਇਹ ਇਸ ਲਈ ਹੈ ਕਿਉਂਕਿ ਇਨਸਾਨ ਸੰਤੁਸ਼ਟ ਨਹੀਂ ਹੈ। ਗਰੀਬ ਅਮੀਰ ਹੋਣਾ ਚਾਹੁੰਦਾ ਹੈ ਤੇ ਅਮੀਰ ਹੋਰ ਅਮੀਰ ਹੋਣਾ ਚਾਹੁੰਦਾ ਹੈ। ਦੁਰਬਲ ਤਾਕਤਵਰ ਹੋਣਾ ਚਾਹੁੰਦਾ ਹੈ ਤੇ ਤਾਕਤਵਰ ਹੋਰ ਤਾਕਤਵਰ ਹੋਣਾ ਚਾਹੁੰਦਾ ਹੈ।
ਕਰੂਪ ਸੁੰਦਰ ਦਿਖਣਾ ਚਾਹੁੰਦਾ ਹੈ ਤੇ ਸੁੰਦਰ ਹੋਰ ਜ਼ਿਆਦਾ ਸੁੰਦਰ ਦਿਖਣਾ ਚਾਹੁੰਦਾ ਹੈ। ਇਸ ਲਈ ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਦੁਖੀਆ ਸਭ ਸੰਸਾਰ। ਦੋਸਤੋ, ਤੁਸੀਂ ਇਸ ਵਿਸ਼ੇ ਤੇ ਕੀ ਵਿਚਾਰ ਕਰਦੇ ਹੋ? ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਤੇ ਅਗਰ ਤੁਸੀਂ ਇਸ ਤਰ੍ਹਾਂ ਦੀਆਂ ਰੂਹਾਨੀ ਸਾਖੀਆਂ ਸੁਣਨਾ ਪਸੰਦ ਕਰਦੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਵੀ ਜ਼ਰੂਰ ਕਲਿੱਕ ਕਰ ਦਿਓ, ਤਾਂ ਜੋ ਅਸੀਂ ਨਵੀਆਂ ਸਾਖੀਆਂ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਏ।